ਪੰਜ ਸੌ ਰੁਪਏ ਦੀ ਇੱਕ ਚਾਦਰ ਹੈ ਤੇ ਅੱਠ ਸੌ ਰੁਪਏ ਦੀ ਤੁਹਾਨੂੰ ਦਵਾਂਗੇ ਦੋ। ਲਓ ਜੀ, ਡਿਜ਼ਾਈਨ ਵੇਖੋ ਦੀ, ਆਂਢ ਗੁਆਂਢ ਵੀ ਤੁਹਾਨੂੰ ਪੁੱਛਣਗੇ, ਭਾਈ ਸਾਹਿਬ ਚਾਦਰ ਲੈ ਕੇ ਕਿੱਥੋਂ ਆਏ ਹੋ ਜੀ? ਪੰਜ ਸੌ ਰੁਪਏ ਦੀ ਇੱਕ ਚਾਦਰ ਤੇ ਅੱਠ ਸੌ ਰੁਪਏ ਦੀ ਦੋ। ਠੀਕ ਹੈ, ਵਸਾਓ ਜੀ ਉਧਰ, ਇੱਕ ਮਿੰਟ ਲੈ ਕੇ ਜਾਓ ਉਧਰ। ਨਵੇਂ ਨਵੇਂ ਡਿਜ਼ਾਈਨ ਜਿਹੜੇ ਆ ਚੁੱਕੇ ਆ ਕਾਫੀ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Tarlok Singh Basrawa handloom ਵਾਲਾ। ਤੇ ਸਭ ਤੋਂ ਪਹਿਲਾਂ ਇੱਕ ਵਾਰ ਫਿਰ ਸਾਡੇ ਵੀਰ ਭਰਾਵਾਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ ਅਹ ਤਰਲੋਕ ਸਿੰਘ ਬਸਰਾਵਾਂ ਹੈਂਡਲੂਮ ਵਾਲਿਆਂ ਵੱਲੋਂ ਸਤਿ ਸ੍ਰੀ ਅਕਾਲ ਜੀ। ਲਓ ਜੀ, ਆਏ ਆ ਨਵੇਂ ਡਿਜ਼ਾਈਨ ਬੈੱਡ ਸ਼ੀਟਾਂ ਦੇ, ਆਏ ਆ ਨਵੇਂ ਡਿਜ਼ਾਈਨ ਤੇ ਉਹ ਤੁਹਾਨੂੰ ਨਵੇਂ ਡਿਜ਼ਾਈਨ ਦਿਖਾਲਦੇ ਆ। ਮੰਜਿਆਂ ਦੇ ਕਵਰ ਜਿਹੜੇ ਉਹ ਵੀ ਨਵੇਂ ਡਿਜ਼ਾਈਨ ਆ ਚੁੱਕੇ, ਨਵੀਂ ਬਿਲਟੀ ਆ ਚੁੱਕੀ ਏ, ਉਹ ਵੀ ਤੁਹਾਨੂੰ ਦਿਖਾਲਦੇ ਆ ਜੀ। ਬੈੱਡ ਸ਼ੀਟਾਂ ਨਵੀਆਂ ਨਵੀਆਂ, ਨਵੇਂ ਕਲਰ, ਨਵੇਂ ਡਿਜ਼ਾਈਨ ਜਿਹੜੇ ਆ ਚੁੱਕੇ ਆ। ਤਿੰਨ ਸੌ ਤੋਂ ਲੈ ਕੇ ਤੇ ਹਜ਼ਾਰ ਰੁਪਏ ਤੱਕ ਆਪਣੇ ਕੋਲ ਬੈੱਡ ਸ਼ੀਟ ਤੋਂ ਕੱਲੀ ਕੱਲੀ ਤੁਹਾਨੂੰ ਦਿਖਾਲਦੇ ਆ। ਮੰਜੇ ਤੇ ਵਸਾ ਕੇ ਵੀ ਤੁਹਾਨੂੰ ਦਿਖਾ ਲਾਂਗੇ, ਉਹਨਾਂ ਦੇ ਕਲਰ ਦਿਖਾ ਲਾਂਗੇ, ਉਹਨਾਂ ਦੇ ਸਿਰਹਾਣੇ ਵਗੈਰਾ ਕਿਹੜੇ ਸਾਈਜ਼ ਦੇ ਉਹ ਵੀ ਤੁਹਾਨੂੰ ਦਿਖਾ ਲਾਂਗੇ। ਤੇ ਨਾਲ ਹੀ ਮੰਜਿਆਂ ਦੇ ਕਵਰ ਜਿਨ੍ਹਾਂ ਦਾ ਟ੍ਰੈਂਡ ਜਿਹੜਾ ਚੱਲ ਰਿਹਾ, ਬੜੇ ਸਾਰੇ ਕਮੈਂਟ ਆਉਂਦੇ ਆ, ਭਾਜੀ ਤੁਸੀਂ ਰੇਟ ਨਹੀਂ ਦੱਸਦੇ, ਮੰਜਿਆਂ ਦਾ ਰੇਟ ਕੀ ਹੈ, ਮੰਜਿਆਂ ਦੇ ਕਵਰ ਦਾ ਰੇਟ ਕੀ ਹੈ। ਲਓ ਜੀ, ਜਿਹੜਾ ਮੰਜਿਆਂ ਦਾ ਕਵਰ ਦਾ ਰੇਟ ਹੈਗਾ ਜੀ ਦੋ ਸੌ ਪੱਚੀ ਰੁਪਏ ਦਾ ਵਨ ਪੀਸ ਤੇ ਦੋ ਪੀਸ ਸਾਢੇ ਚਾਰ ਸੌ ਰੁਪਏ ਦੀ। ਅਗਰ ਤੁਸੀਂ ਆਨਲਾਈਨ ਮੰਗਾਉਂਦੇ ਹੋ ਤਾਂ ਪਲੱਸ ਤੁਹਾਨੂੰ ਖਰਚਾ ਨਾਲ ਲੱਗੇਗਾ, ਠੀਕ ਹੈ ਜੀ। ਸਾਢੇ ਚਾਰ ਸੌ ਰੁਪਏ ਦਾ ਜੋੜਾ ਜੀ ਮੰਜੇ ਦੇ ਕਵਰ ਦਾ, ਫੁੱਲ ਸਾਈਜ਼, ਵਧੀਆ ਕੱਪੜਾ ਤੇ ਸਟੈਚੂ ਕੱਪੜਾ, ਤੇ ਸਾਢੇ ਚਾਰ ਸੌ ਰੁਪਏ ਜੋੜਾ ਪਲੱਸ ਖਰਚਾ ਲੱਗੇਗਾ, ਠੀਕ ਹੈ ਜੀ। ਆਨਲਾਈਨ ਮੰਗਾਉਣ ਦਾ, ਜੇ ਤੁਸੀਂ ਆਪਣੇ ਇਲਾਕੇ 'ਚ ਮੰਗਾਉਂਦੇ ਉਹ ਤੁਹਾਨੂੰ ਤੇਲ ਖਰਚਾ ਵੱਖਰਾ ਲੱਗੇਗਾ, ਠੀਕ ਹੈ ਜੀ। ਤੇ ਤੁਹਾਨੂੰ ਦਿਖਾਲਦੇ ਹਾਂ ਨਵੀਆਂ ਨਵੀਆਂ ਬੈੱਡ ਸ਼ੀਟਾਂ ਨਵੇਂ ਨਵੇਂ ਡਿਜ਼ਾਈਨਾਂ ਵਿੱਚ, ਨਵੇਂ ਨਵੇਂ ਕਲਰਾਂ ਵਿੱਚ, ਤੇ ਆਓ ਤੁਹਾਨੂੰ ਦਿਖਾਲਦੇ ਫਿਰ, ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ, ਹੁਣ ਤੁਹਾਨੂੰ ਦਿਖਾਵਾਂਗੇ ਆਲ ਬ੍ਰਾਂਡ ਦੀਆਂ ਚਾਦਰਾਂ, ਯਾਨੀ ਕਿ ਹਰ ਪ੍ਰਕਾਰ ਦੀਆਂ ਚਾਦਰਾਂ ਤਿੰਨ ਸੌ ਤੋਂ ਲੈ ਕੇ ਤੇ ਹਜ਼ਾਰ ਰੁਪਏ ਤੱਕ ਤੁਹਾਨੂੰ ਦਿਖਾਵਾਂਗੇ ਆਪਾਂ ਚਾਦਰ। ਪਹਿਲਾਂ ਆਪਾਂ ਚਾਦਰ ਤੁਹਾਨੂੰ ਦਿਖਾਉਣ ਲੱਗੇ ਆ ਜੋ ਤਿੰਨ ਸੌ ਰੁਪਏ ਦੀ ਚਾਦਰ ਹੈ ਤੇ ਪੰਜ ਸੌ ਰੁਪਏ ਦੀ ਤੁਹਾਨੂੰ ਦਵਾਂਗੇ ਦੋ, ਨਵੇਂ ਬ੍ਰਾਂਡ ਨਵੇਂ ਕਲਰ ਜਿਹੜੇ ਆ ਚੁੱਕਿਆ। ਹਾਂਜੀ, ਪਹਿਲਾਂ ਦਿਖਾ ਲਓ ਇੱਧਰਲੀ ਚਾਦਰ, ਆਹ ਦਿਖਾ ਲਓ ਜੀ। ਆ ਦੋ ਚਾਰ ਚਾਦਰਾਂ ਫੜਾ ਦਿਓ ਮੈਨੂੰ। ਹਾਂਜੀ, ਬ੍ਰਾਂਡ ਉਹ ਦੂਜੇ ਫੜਾਓ, ਨਵੇਂ ਬ੍ਰਾਂਡ ਆ ਚੁੱਕੇ ਆ ਜੀ, ਇੱਥੇ ਰੱਖ ਦਿਓ। ਤੇ ਵਧੀਆ ਰੰਗ ਆ, ਇਹਦੇ ਨਾਲ ਸਿਰਹਾਣੇ ਆ, ਤਿੰਨ ਸੌ ਰੁਪਏ ਦੀ ਚਾਦਰ ਹੈ ਜੀ ਤੇ ਨਾਲ ਸਿਰਹਾਣੇ ਦੇ ਜਿੱਪ ਲੱਗੀ ਹੋਈ ਹੈ, ਠੀਕ ਹੈ ਜੀ, ਨਾਲ ਜਿੱਪ ਲੱਗੀ ਹੋਈ ਹੈ। ਤੇ ਚਾਦਰ ਤੁਹਾਨੂੰ ਵੀ ਦਿਖਾਲਦੇ ਆ, ਚਾਦਰ ਤੁਹਾਨੂੰ ਵਿਸਾਖ ਵੀ ਦਿਖਾ ਦਿੰਦੇ ਆ। ਲਓ ਜੀ, ਨਵੇਂ ਨਵੇਂ ਡਿਜ਼ਾਈਨ, ਨਵੇਂ ਨਵੇਂ ਰੰਗ। ਹਾਂਜੀ, ਉਹ ਸਭ ਉਧਰ ਹੋ। ਤਿੰਨ ਸੌ ਰੁਪਏ ਦੀ ਇੱਕ ਚਾਦਰ ਤੇ ਪੰਜ ਸੌ ਰੁਪਏ ਦੀ ਦਵਾਂਗੇ ਦੋ।
ਠੀਕ ਹੈ ਜੀ। ਨਵੇਂ ਨਵੇਂ ਬ੍ਰਾਂਡ ਆ ਚੁੱਕੇ ਆ। ਤਿੰਨ ਸੌ ਰੁਪਏ ਦੀ ਚਾਦਰ ਉਹ ਕਰੋ ਕਰ ਸਾਈ ਔਰ ਪੰਜ ਸੌ ਰੁਪਏ ਦੇ ਦਵਾਂਗੇ ਦੋ ਚਾਦਰਾਂ, ਠੀਕ ਹੈ ਜੀ। ਹਾਂਜੀ, ਸਾਈਡ ਤੋਂ ਹੋ ਜਾ। ਇਹ ਆ ਜੀ ਪੰਜ ਸੌ ਰੁਪਏ ਦੀ ਚਾਦਰ ਤੇ ਤਿੰਨ ਸੌ ਤਿੰਨ ਸੌ ਰੁਪਏ ਚਾਦਰ ਤੇ ਪੰਜ ਸੌ ਰੁਪਏ ਦੀ ਦੇਵਾਂਗੇ ਦੋ। ਇੱਕ ਰੰਗ ਚਾਹ ਬੜੇ ਰੰਗ ਜਿਹੜੇ ਬਹੁਤ ਜਿਹੜੇ ਜ਼ਿਆਦੇ ਆ, ਤੁਹਾਨੂੰ ਥੋੜਾ ਜਿਹਾ ਦਿਖਾ ਦਿੰਦੇ ਖੋਲ ਕੇ। ਆ ਵੀ ਰੰਗ ਜਿਹੜਾ ਬਹੁਤ ਵਧੀਆ। ਆਪਾਂ ਪੂਰੀ ਚਾਦਰ ਨਹੀਂ ਖੋਲਾਂਗੇ, ਤੁਹਾਨੂੰ ਇੱਕ ਰੰਗ ਸਿਰਫ ਤੁਹਾਨੂੰ ਇੱਕ ਡਿਜ਼ਾਈਨ ਦਿਖਾ ਲਾਂਗੇ, ਠੀਕ ਹੈ ਜੀ। ਲਓ ਜੀ, ਇਹ ਹੈ ਜੀ ਡਬਲ ਬੈੱਡ ਦੀ ਚਾਦਰ, ਨਾਰਮਲ ਚਾਦਰ ਜਿਹਨੂੰ ਆਪਾਂ ਕਹਿ ਸਕਦੇ ਹਾਂ। ਤਿੰਨ ਸੌ ਰੁਪਏ ਦੀ ਇੱਕ ਚਾਦਰ ਹੈ ਤੇ ਪੰਜ ਸੌ ਰੁਪਏ ਦੀ ਦਵਾਂਗੇ ਦੋ, ਠੀਕ ਹੈ ਜੀ। ਅਗਲੀ ਵੈਰਾਈਟੀ ਤੁਹਾਨੂੰ ਦਿਖਾਲਦੇ ਹਾਂ ਜਿਹੜੀ ਪੰਜ ਸੌ ਰੁਪਏ ਦੀ ਇੱਕ ਚਾਦਰ ਹੈ। ਆਹ ਦਿਖਾ ਲਓ ਸਾਹਮਣੇ ਸਾਰੇ ਫੜ ਤਿੰਨੇ ਦੋ ਤਿੰਨੇ ਤਿੰਨੇ ਫੜਾ, ਉਹ ਤਿੰਨੇ ਫੜਾ ਦਿਓ। ਪੰਜ ਸੌ ਰੁਪਏ ਦੀ ਇੱਕ ਚਾਦਰ ਹੈ ਜੀ ਤੇ ਰੰਗ ਇਹਦੇ 'ਚ ਵੀ ਬਹੁਤ ਜਿਹੜੇ ਵਧੀਆ ਜੀ। ਇਹ ਹੈ ਫੁਲਕਾਰੀ ਟਾਈਪ ਚਾਦਰ, ਬਹੁਤ ਵਧੀਆ ਜੀ। ਆ ਵੀ ਰੰਗ ਜਿਹੜਾ ਬਹੁਤ ਵਧੀਆ ਹੈ। ਤੇ ਇਹ ਖੋਲ ਕੇ ਇੱਕ ਚਾਦਰ ਤੁਹਾਨੂੰ ਦਿਖਾ ਦਿੰਦੇ ਨੇ। ਪੰਜ ਸੌ ਰੁਪਏ ਦੀ ਇੱਕ ਚਾਦਰ ਹੈ ਤੇ ਅੱਠ ਸੌ ਰੁਪਏ ਦੀ ਦਵਾਂਗੇ ਤੁਹਾਨੂੰ ਦੋ ਚਾਦਰਾਂ। ਲਓ ਜੀ, ਖੋਲ ਕੇ ਚਾਦਰ ਤੁਹਾਨੂੰ ਮੈਂ ਦਿਖਾ ਦੇਣਾ ਵਾ। ਇਹ ਹੈ ਸਰਾਣੇ ਜੀ, ਇਹ ਹੈ ਸਰਾਣੇ, ਰੰਗ ਜਿਹੜਾ ਬਹੁਤ ਵਧੀਆ, ਫੁਲਕਾਰੀ ਚਾਦਰ ਇਹਨੂੰ ਆਪਾਂ ਕਹਿ ਸਕਦੇ ਹਾਂ, ਠੀਕ ਹੈ ਜੀ। ਜਿੱਪ ਲੱਗੀ ਹੋਈ ਹੈ, ਠੀਕ ਹੈ ਜੀ, ਜਿੱਪ ਲੱਗੀ ਹੋਈ ਹੈ। ਤੇ ਚਾਦਰ ਵੀ ਤੁਹਾਨੂੰ ਖੋਲ ਕੇ ਦਿਖਾ ਦਿੰਦੇ ਆ। ਆ ਇਹਦੇ ਚ ਪਾ ਦੇ, ਪਾ ਦੇ ਮਰ ਜਾ, ਫਿਰ ਕਰਦੇ ਆ। ਡਿਜ਼ਾਈਨ ਜਿਹੜੇ ਬਹੁਤ ਜ਼ਿਆਦੇ ਆ ਤੇ ਬਾਕੀ ਇੱਕ ਚਾਦਰ ਤੁਹਾਨੂੰ ਇੱਥੇ ਖੋਲ ਕੇ ਦਿਖਾ ਦਿੰਦੇ, ਰੰਗ ਜਿਹੜੇ ਬਹੁਤ ਜ਼ਿਆਦੇ, ਡਿਜ਼ਾਈਨ ਬਹੁਤ ਜ਼ਿਆਦੇ ਆ। ਹੁਣ ਇੱਕ ਚਾਦਰ ਤੁਹਾਨੂੰ ਇਹ ਖੋਲ ਕੇ ਵੀ ਦਿਖਾ ਦਿੰਦੇ, ਠੀਕ ਹੈ ਜੀ, ਤਾਂ ਤੁਹਾਨੂੰ ਪਤਾ ਲੱਗ ਜੇ, ਠੀਕ ਹੈ ਜੀ। ਲਓ ਜੀ, ਇੱਕ ਚਾਦਰ ਤੁਹਾਨੂੰ ਖੋਲ ਕੇ ਦਿਖਾਣ ਲੱਗੇ ਆ। ਪੰਜ ਸੌ ਰੁਪਏ ਦੀ ਇੱਕ ਚਾਦਰ ਹੈ ਤੇ ਅੱਠ ਸੌ ਰੁਪਏ ਦੀ ਤੁਹਾਨੂੰ ਦਵਾਂਗੇ ਦੋ। ਲਓ ਜੀ, ਡਿਜ਼ਾਈਨ ਵੇਖੋ ਦੀ, ਆਂਢ ਗੁਆਂਢ ਵੀ ਤੁਹਾਨੂੰ ਪੁੱਛਣਗੇ ਭਾਈ ਸਾਹਿਬ ਚਾਦਰ ਲੈ ਕੇ ਕਿੱਥੋਂ ਆਏ ਹੋ ਜੀ। ਪੰਜ ਸੌ ਰੁਪਏ ਦੀ ਇੱਕ ਚਾਦਰ ਤੇ ਅੱਠ ਸੌ ਰੁਪਏ ਦੀ ਦੋ, ਠੀਕ ਹੈ। ਵਸਾਓ ਜੀ ਉਧਰ, ਇੱਕ ਮਿੰਟ ਲੈ ਕੇ ਜਾਓ ਉਧਰ। ਨਵੇਂ ਨਵੇਂ ਡਿਜ਼ਾਈਨ ਜਿਹੜੇ ਆ ਚੁੱਕੇ ਆ ਕਾਫੀ ਜੀ। ਹਾਂਜੀ, ਇੱਧਰ ਵੀ ਵਧੀਆ ਤਰੀਕੇ ਨਾਲ ਵਸਾ ਦਿਓ। ਲਓ ਜੀ, ਹੁਣ ਤੁਹਾਨੂੰ ਦਿਖਾਲਦੇ ਆ ਨਵੇਂ ਨਵੇਂ ਮੰਜਿਆਂ ਦੇ ਡਿਜ਼ਾਈਨ, ਫੁੱਲਾਂ ਵਾਲੇ ਡਿਜ਼ਾਈਨ। ਤੇ ਸਾਢੇ ਚਾਰ ਸੌ ਰੁਪਏ ਦਾ ਜੋੜਾ ਜੀ, ਆਨਲਾਈਨ ਮੰਗਾਓਗੇ ਤਾਂ ਪਲੱਸ ਖਰਚਾ ਲੱਗਣਾ। ਸਾਢੇ ਚਾਰ ਸੌ ਰੁਪਏ ਦਾ ਜੋੜਾ ਵੇ, ਦੋ ਮੰਜਿਆਂ ਦਾ ਇਹ ਕੱਪੜਾ ਹੁੰਦਾ ਜੀ, ਇੱਕ ਲੈਂਥ ਵਿੱਚ ਦੋ ਮੰਜੇ ਦਾ ਕੱਪੜਾ ਹੁੰਦਾ ਜੀ। ਤੇ ਸਾਢੇ ਚਾਰ ਸੌ ਰੁਪਏ ਦਾ ਜੋੜਾ ਵੇ। ਆਪਣੇ ਪਿੰਡ ਤੁਸੀਂ ਮੰਗਾਉਂਦੇ ਹੋ ਤਾਂ ਤੁਹਾਨੂੰ ਤੇਲ ਖਰਚਾ ਲੱਗੇਗਾ, ਆਨਲਾਈਨ ਮੰਗਾਉਂਦੇ ਹੋ ਤੇ ਤੁਹਾਨੂੰ ਡਾਕ ਖਰਚਾ ਲੱਗੇਗਾ, ਉਹ ਖਰਚਾ ਤੁਹਾਨੂੰ ਪੈਣਾ, ਠੀਕ ਹੈ ਜੀ। ਸਾਡਾ YouTube channel ਹੈ ਜੀ ਤਰਲੋਕ ਸੁਰੇਖਾ, ਤੇ ਅਠਾਨਵੇਂ ਪੰਜ ਸੌ ਤਰਵੰਜਾ ਜ਼ੀਰੋ ਜ਼ੀਰੋ ਸੱਤ ਸੌ ਉਣਹੱਤਰ 'ਤੇ ਤੁਸੀਂ ਕਾਲ ਕਰੋ, ਅਸੀਂ ਤੁਹਾਡੇ ਪਿੰਡ 'ਚ ਜਿਹੜੇ ਪਹੁੰਚਾਂਗੇ ਜੀ, ਠੀਕ ਹੈ ਜੀ। ਧੰਨਵਾਦ ਦੋਸਤੋ, ਅਠਾਨਵੇਂ ਪੰਜ ਸੌ ਤਰਵੰਜਾ ਜ਼ੀਰੋ ਜ਼ੀਰੋ ਸੱਤ ਸੌ ਉਣਹੱਤਰ ਸਾਡਾ ਫੋਨ ਨੰਬਰ ਹੈ। ਪਿੰਡ ਆਪਣਾ ਬਸਰਾਵਾਂ ਹੈ, ਅ, ਤਰਲੋਕ ਸਿੰਘ ਬਸਰਾਵਾਂ ਹੈਂਡਲੂਮ ਵਾਲਾ, ਠੀਕ ਹੈ ਜੀ। ਤੁਸੀਂ ਵੀ ਕੋਈ ਆਰਡਰ ਕਰਨਾ ਹੋਵੇ ਤਾਂ ਕ- ਤੁਸੀਂ ਕਾਲ ਕਰ ਸਕਦੇ ਹੋ। ਧੰਨਵਾਦ ਜੀ।